ਦੇਖਦੇ ਹੋ ਅੱਜ ਜਿਸ ਤਰ੍ਹਾਂ ਤੁਸੀਂ ਲਗਾਤਾਰ ਬੂਟੇ ਲਾ ਰਹੇ ਹੋ, ਹੋਰ ਵੀ ਵਧੀਆ ਕੰਮ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਬਸ ਸਾਨੂੰ ਸਾਰੇ ਰਲ ਮਿਲ ਕੇ ਆਪਣੀ ਧਰਤੀ ਮਾਂ ਨੂੰ 33% ਹਿੱਸੇ ਨੂੰ ਰੁੱਖਾਂ ਦੇ ਨਾਲ ਸਜਾਉਣਾ ਚਾਹੀਦਾ। ਜੇ ਅੱਜ ਲੋਕ ਹੜ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਜੇ ਹੜ੍ਹਾਂ ਦਾ ਪਾਣੀ ਤੋਂ ਬਚਣਾ ਹੁੰਦਾ ਤਾਂ 33% ਜੇ ਧਰਤੀ ਦੇ ਹਿੱਸੇ ਦੇ ਉੱਤੇ ਉੱਥੇ ਉੱਥੇ ਰੁੱਖਾਂ ਦੇ ਨਾਲ ਢਕਿਆ ਹੁੰਦਾ ਤਾਂ ਉਹ ਹੜ੍ਹਾਂ ਦਾ ਪਾਣੀ ਵੀ ਉਹਨਾਂ ਨੇ ਆਪਣੀ ਜੜ੍ਹਾਂ ਵਿੱਚ ਸਮੋ ਲੈਣਾ ਸੀ। ਔਰ ਜਿੰਨੀ ਮਿੱਟੀ ਬੰਨਾਂ ਤੋਂ ਜਾਂ ਪਹਾੜਾਂ ਤੋਂ ਖੁਰ ਕੇ ਆ ਰਹੀ ਆ, ਜੇ ਉੱਥੇ ਦਰਖਤ ਹੁੰਦੇ ਤਾਂ ਬਿਲਕੁਲ ਜਿਹੜੀ ਗਾਬ ਆ ਉਹ ਖੁਰ ਕੇ ਕਦੇ ਨਹੀਂ ਆ ਸਕਦੀ ਸੀ। ਇਹ ਰੁੱਖਾਂ ਦੀ ਕਾਬਲੀਅਤ, ਉਹ ਵੀ ਆਪਣੀ ਜੜ੍ਹਾਂ ਦੇ ਵਿੱਚ ਪਾਣੀ ਨੂੰ ਸਮੋ ਕੇ ਉਹਨੂੰ ਪਕੜ ਕੇ ਜਕੜ ਕੇ ਰੱਖਦੇ ਆ ਔਰ ਮਿੱਟੀ ਨੂੰ ਜਿਹੜਾ ਮਿੱਟੀ ਦੇ ਰਿਸਾਵ ਨੂੰ, ਮਿੱਟੀ ਦੇ ਖਿਸਕਣ ਨੂੰ ਉਹਨੂੰ ਰੋਕਦੇ ਆ।
ਤੁਹਾਨੂੰ ਲੱਗਦਾ ਵੀ ਜਿਹੜੀ ਕੁਦਰਤੀ ਆਫਤ ਸੀਗੀ, ਇਹ ਤੋਂ ਬਚਿਆ ਜਾ ਸਕਦਾ ਦਰਖਤਾਂ ਦੇ ਜ਼ਰੀਏ?
ਇਹਨੂੰ ਆਪਾਂ ਕੁਦਰਤੀ ਆਫਤ ਨਹੀਂ ਕਹਿ ਸਕਦੇ, ਇਹ ਆਪਣੀ ਆਪ ਦੀ ਪੈਦਾ ਕੀਤੀ ਹੋਈ ਆਫਤ ਆ। ਚਾਹੇ ਉਹ ਜੇ ਸਰਕਾਰਾਂ ਦੇ ਵਿੱਚ ਲੋਕ ਬੈਠੇ ਨੇ ਤਾਂ ਉਹ ਵੀ ਲੋਕ ਹੀ ਨੇ, ਇਨਸਾਨ ਹੀ ਨੇ। ਤੇ ਜੇ ਆਪਾਂ ਆਪਣੇ ਘਰਾਂ ਦੀ ਗੱਲ ਕਰੀਏ, ਆਪਾਂ ਆਮ ਜਿਹੜੇ ਉਹਨਾਂ ਹੜ੍ਹਾਂ ਦੀ ਮਾਰ ਹੇਠ ਆਏ ਆ, ਉਹ ਵੀ ਇਨਸਾਨ ਹੀ ਨੇ, ਉਹ ਵੀ ਲੋਕ ਹੀ ਨੇ। ਤੇ ਕੁਛ ਕਮੀਆਂ ਇਹਨਾਂ ਲੋਕਾਂ 'ਚ ਵੀ ਨੇ ਤੇ ਕੁਛ ਕਮੀਆਂ ਉਹ ਜਿਹੜੇ ਸਰਕਾਰ 'ਚ ਬੈਠੇ ਲੋਕ ਨੇ ਉਹਨਾਂ 'ਚ ਵੀ ਕਮੀਆਂ ਨੇ। ਇਹ ਰੁੱਖਾਂ ਦੀ ਘਾਟ ਕਾਰਨ ਹੀ ਜਿਹੜੇ ਸਾਰੇ ਕੁਦਰਤੀ ਆਫਤਾਂ ਆਉਂਦੀਆਂ ਵਾ। ਵੈਸੇ ਇਹ ਆ ਜਿਹੜਾ ਹੁਣ ਇਸ ਵਕਤ ਜਿਹੜਾ ਉਹ ਪਾਣੀ, ਇਹ ਸਾਰੀ ਦੁਨੀਆ ਜਾਣਦੀ ਆ, ਜੱਗ ਜ਼ਾਹਰ ਗੱਲਾਂ ਹੋ ਗਈਆਂ ਵਾ ਵੀ ਹੜ੍ਹ ਆਏ ਨਹੀਂ, ਲਿਆਂਦੇ ਗਏ ਆ।
ਹੜ੍ਹ ਆਏ ਨਹੀਂ, ਲਿਆਂਦੇ ਗਏ ਆ। ਲਿਆਂਦੇ ਗਏ ਦਾ ਮਤਲਬ ਸਰ ਤੁਹਾਨੂੰ ਕੀ ਲੱਗਦਾ ਵੀ ਕੋਈ ਸਰਕਾਰਾਂ ਦੀ ਕੋਈ ਕਮੀ ਰਹੀ?
ਦੇਖੋ, ਜਿੰਨਾ ਕੁ ਸੋਸ਼ਲ ਮੀਡੀਆ ਦੇ ਵਿੱਚ ਆਪਾਂ ਸਮਝਦੇ ਆ ਜਾਂ ਜਾਣਦੇ ਆ, ਜਿੰਨੀ ਕੁ ਆਪਾਂ ਨੂੰ ਸਮਝ ਆ, ਉਹ ਡੈਮ ਆ, ਜਿਹੜੇ ਡੈਮ ਬਣੇ ਆ, ਜਿੱਥੇ ਦਰਿਆ ਵਾ, ਜਿੱਥੇ ਡੈਮ ਆ, ਉੱਥੇ ਕਦੇ ਵੀ ਹੜ੍ਹ ਨਹੀਂ ਆ ਸਕਦੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਮੇਂ ਤੇ ਸਰਸਾ ਨਦੀ 'ਚ ਹੜ੍ਹ ਆਇਆ, ਪਰ ਉਹਦੇ ਸਰਸਾ ਨਦੀ ਦੇ ਵਿੱਚ ਹੜ੍ਹ ਆਇਆ ਹੋਇਆ ਸੀ, ਉਹਦੇ ਆਸ-ਪਾਸ ਦੇ ਪਿੰਡ ਨਹੀਂ ਡੁੱਬੇ ਸੀ ਉਹ ਉਸ ਪਾਣੀ ਦੇ ਵਿੱਚ, ਕਿਉਂਕਿ ਉਹਨਾਂ ਨੇ ਨਦੀ ਨੂੰ ਨਦੀ ਰਹਿਣ ਦਿੱਤਾ ਸੀ।
ਤੁਹਾਨੂੰ ਲੱਗਦਾ ਵੀ ਲੋਕਾਂ ਨੇ ਵੀ ਨਦੀ ਦੇ ਵਿੱਚ ਵੀ ਘਰ ਪਾਏ ਹੋਏ ਨੇ ਜਾਂ ਦਰਿਆਵਾਂ ਦੇ ਵਿੱਚ?
ਰੁਕਾਵਟਾਂ ਪੈਦਾ ਕੀਤੀਆਂ ਹੋਈਆਂ ਸੀ ਉਹਦੇ ਪਾਣੀਆਂ ਦੇ ਵਿੱਚ ਰੁਕਾਵਟਾਂ ਪੈਦਾ ਕੀਤੀਆਂ ਹੋਈਆਂ। ਮਨੁੱਖ ਦੀ ਆਬਾਦੀ ਇੰਨੀ ਵੱਧ ਗਈ, ਉਹ ਜੰਗਲ ਵੀ ਕੱਟੀ ਜਾ ਰਿਹਾ ਵਾ, ਉਹ ਦਰਿਆਵਾਂ ਤੇ ਵੀ ਆਪਣਾ ਘਰ ਬਣਾਈ ਜਾ ਰਿਹਾ ਵਾ। ਤੇ ਰਹੀ ਗੱਲ ਬਾੜ ਤੁਸੀਂ ਲਿਆਉਣ ਦੀ ਗੱਲ ਜਿਹੜੀ ਕੀਤੀ ਆ, ਡੈਮ ਜਿੱਥੇ ਬਣੇ ਹੋਏ ਆ, ਇਹਨਾਂ ਨੇ ਮਈ, ਜੂਨ, ਜੁਲਾਈ ਦੇ ਐਂਡ ਤੱਕ ਉਹ ਡੈਮ ਖਾਲੀ ਕਰਨੇ ਹੁੰਦੇ ਆ ਵਰਤੋਂ ਜੋਗਾ ਪਾਣੀ ਰੱਖ ਕੇ। ਬਰਸਾਤਾਂ ਵੀ ਆ ਗਈਆਂ, ਜਦੋਂ ਉੱਪਰ ਦੀ ਪਾਣੀ ਪੈਣ ਲੱਗ ਗਿਆ, ਉਸ ਤੋਂ ਬਾਅਦ ਆਪਾਂ ਫੱਟੇ ਖੋਲ੍ਹ ਰਹੇ ਆ, ਇਕੱਠੇ ਹੀ ਫੱਟੇ ਖੋਲ੍ਹ ਰਹੇ ਆ, ਇੱਕੇ ਵਾਰੀ ਸਾਰੇ ਫੱਟੇ ਖੋਲ੍ਹ ਰਹੇ ਆ, ਤਾਂ ਫਿਰ ਉਹ ਪਾਣੀ ਇਸ ਕਰਕੇ ਇੱਕਦਮ ਫੱਟੇ ਖੋਲ੍ਹੇ ਜਾਂਦੇ ਆ ਵੀ ਉਹ ਪਾਣੀ ਫਿਰ ਇੱਕਦਮ ਰੁੜਦਾ ਵਾ।
ਜੀ। ਸਤਪਾਲ ਸਿੰਘ ਜੀ, ਇੱਕ ਚੀਜ਼ ਹੋਰ ਸਾਹਮਣੇ ਇਹ ਹੈ ਕਿ ਵੀ ਸਤਪਾਲ ਸਿੰਘ ਨੇ ਆਈਡੀ ਦੇ ਉੱਤੇ ਜਾਂ ਕੋਈ ਸੁਣਨ ਚ ਗੱਲ ਮਿਲੀ ਆ, ਸਤਪਾਲ ਸਿੰਘ ਡੇੜਕਾ ਸੀ ਤੇ ਸਤਪਾਲ ਸਿੰਘ ਪੰਜਾਬੀ। ਕੀ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਪਹਿਲਾਂ ਪੰਜਾਬੀ ਸੀ, ਨਾਂ ਬਦਲਣ ਦੀ ਕੀ ਲੋੜ ਸੀ? ਕੀ ਤੁਸੀਂ ਆਪਣੇ ਪੰਜਾਬੀ ਨਹੀਂ ਮੰਨਦੇ?
ਨਹੀਂ, ਉਹ ਫੇਸਬੁੱਕ ਆਈਡੀ ਦੀ ਗੱਲ ਸੀ।
ਜਾਂ ਡੇੜਕਾ ਪੰਜਾਬੀ ਪੰਜਾਬ ਦੇ ਸੂਬੇ ਨਹੀਂ, ਪੰਜਾਬ ਦਾ ਪਿੰਡ?
ਨਹੀਂ, ਪੰਜਾਬ ਦਾ ਪਿੰਡ ਆ, ਮੇਰਾ ਆਪਦਾ ਪਿੰਡ ਆ।
ਹਾਂ।
ਉਹ ਜਦੋਂ ਆਪਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਉਹਦੇ ਪਿੱਛੇ ਦੀ ਕਹਾਣੀ ਮੈਂ ਤੁਹਾਨੂੰ ਦੱਸਦਾ। ਹੁਣ ਤੁਸੀਂ ਕੀ ਸੋਚਦੇ ਹੋ ਜਾਂ ਕੌਣ ਕੀ ਸੋਚਦਾ, ਮੈਨੂੰ ਇਸ ਗੱਲ ਬਾਰੇ ਨਹੀਂ ਪਤਾ ਹੈਗਾ, ਪਰ ਮੈਂ ਤੁਹਾਨੂੰ ਉਹ ਚੇਂਜ ਕਰਨ ਦੇ ਪਿੱਛੇ ਮੈਂ ਤੁਹਾਨੂੰ ਦੱਸਦਾ ਮੇਰੀ ਕੀ। ਜਦੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਗਏ ਆ ਤੇ ਉੱਥੇ ਮਤਲਬ ਜੇ ਯੂਪੀ ਚੋਂ ਸੰਗਤਾਂ ਆ ਰਹੀਆਂ ਸੀ ਤਾਂ ਉਹ ਵੀ ਪੰਜਾਬੀ ਸਮਝ ਕੇ ਜਾਂ ਪੰਜਾਬੀ ਕਰਕੇ ਹੀ ਆ ਰਹੀਆਂ ਸੀ। ਜੇ ਰਾਜਸਥਾਨ ਦੇ ਵਿੱਚੋਂ ਸੰਗਤਾਂ ਆ ਰਹੀਆਂ ਸੀ ਤਾਂ ਉਹ ਵੀ ਪੰਜਾਬ ਕਰਕੇ ਹੀ ਆ ਰਹੀਆਂ ਸੀ, ਵੀ ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦਾ ਰਿਸ਼ਤਾ ਪੰਜਾਬ ਦੇ ਨਾਲ, ਪੰਜਾਬ ਦੀ ਧਰਤੀ ਦੇ ਨਾਲ, ਪੰਜਾਬ ਦੀ ਮਿੱਟੀ ਦੇ ਨਾਲ ਜੁੜਿਆ ਹੋਇਆ ਸੀਗਾ। ਤੇ ਉੱਥੇ ਮੈਨੂੰ ਮਤਲਬ ਜਦੋਂ ਬਾਹਰ ਗਿਆ, ਮਾਝੇ ਦੁਆਬੇ ਦੇ ਵਿੱਚ ਗਿਆ ਮੈਂ ਸੇਵਾ ਕਰਨ, ਮੈਨੂੰ ਲੱਗਿਆ ਵੀ ਜੇ ਆਪਣਾ ਤਖੱਲਸ ਆ ਇੱਕ ਡੇੜਕਾ ਵੀ ਮੇਰਾ ਪਿੰਡ ਆ, ਉਹ ਤਾਂ ਪਿੰਡ ਰਹਿਣਾ ਹੀ ਆ, ਮਰ ਕੇ ਵੀ ਰਹਿਣਾ, ਫੂਕਣਾ ਉਸੇ ਧਰਤੀ ਤੇ ਹੀ ਆ ਜਾ ਕੇ। ਜਿੱਥੇ ਮਰਜ਼ੀ ਤੁਰੇ ਫਿਰੋ, ਤੁਹਾਨੂੰ ਸ਼ਮਸ਼ਾਨ ਘਾਟ ਆਪਦੇ ਪਿੰਡ ਵਾਲੀ ਧਰਤੀ ਤੇ ਹੀ ਜਾਣਾ ਪੈਂਦਾ, ਲੋਕ ਲੈ ਕੇ ਜਾਂਦੇ ਆ ਜਾਂ ਰਿਸ਼ਤੇਦਾਰ ਜਾਂ ਕੋਈ ਵੀ ਜੋ ਹੋਊਗਾ। ਤੇ ਜਿਹੜਾ ਮੈਨੂੰ ਉੱਥੇ ਵੈਸੇ ਹੀ ਮਹਿਸੂਸ ਹੋਇਆ ਵੀ ਡੇੜਕੇ ਦੀ ਜਗ੍ਹਾ ਤੇ ਪੰਜਾਬ, ਮੇਰਾ ਘਰ ਪੰਜਾਬ ਆ, ਵੀ ਮੈਂ ਕਿਤੇ ਕਿੱਥੇ ਰਹਿਣਾ, ਕਿਤੇ ਕਿੱਥੇ ਰਹਿਣਾ। ਵੀ ਅੱਗੇ ਮੈਂ ਡੇੜਕੇ ਰਹਿੰਦਾ ਸੀ ਤਾਂ ਡੇੜਕਾ ਘਰ ਸੀਗਾ, ਹੁਣ ਮੇਰਾ ਸਾਰੇ ਪੰਜਾਬ ਦੇ ਵਿੱਚ ਘਰ ਤੇ ਮੈਂ ਪੰਜਾਬੀ ਲਿਖ ਲਿਆ। ਬਸ ਇੰਨੀ ਕੁ ਭਾਵਨਾ ਸੀ, ਹੋਰ ਕੌਣ ਕੀ ਸੋਚ ਰਿਹਾ ਸਾਰੇ ਵੀਰ ਬਸ ਬਾਹਲਾ ਨਾ ਸੋਚਣ, ਬਸ ਇੰਨੀ ਕੁ ਗੱਲ ਸੀ।
ਠੀਕ ਹੈ, ਠੀਕ ਹੈ।
ਧੰਨਵਾਦ ਸਾਰਿਆਂ ਦਾ।